ਦੇਖੋ ਇਹ ਬਹੁਤ ਵੱਡਾ ਘਾਟਾ ਜਿਹੜਾ ਸਾਡਾ ਰੰਗਲਾ ਵੀਰ ਸਾਨੂੰ ਵਿਛੋੜਾ ਦੇ ਕੇ ਗਿਆ ਵਾ ਇਹ ਬਹੁਤ ਵੱਡਾ ਘਾਟਾ ਵਾ ਇਹ ਘਾਟਾ ਪੂਰਾ ਨਹੀਂ ਹੋ ਸਕਦਾ ਇਹ ਘਾਟੇ ਦੀ ਕਮੀ ਆ ਜਿਹੜੀ ਇਹ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ ਪ੍ਰਵਾਹ ਨੂੰ ਤਾਂ ਹੋਣੀ ਹੋਣੀ ਆ ਇਹ ਲੁਧਿਆਣਾ ਵਾਸੀਆਂ ਨੂੰ ਔਰ ਸਾਡੇ ਨਾਲ ਕਲੀਕ ਸਾਡਾ ਵੀਰ ਸਾਨੂੰ ਵਿਛੋੜਾ ਦੇ ਕੇ ਗਿਆ ਵਾ ਇਹ ਬਹੁਤ ਵੱਡਾ ਘਾਟਾ ਵਾ ਸਮਾਜਿਕ ਤੌਰ ਦੇ ਉੱਤੇ ਸਹੀ ਪੁੱਛੋ ਪੰਜਾਬੀ ਚ ਤਾਂ ਬਹੁਤ ਵੱਡਾ ਘਾਟਾ ਹੈ ਪੂਰਾ ਨਹੀਂ ਹੋ ਸਕਦਾ ਤੁਹਾਡੇ ਨਾਲ ਇੱਕ ਯਾਰੀ ਦੋਸਤੀ ਵੀ ਰਹੀ ਹੈ ਕਿਸੇ ਬੜਾ ਇੱਕ ਦੂਜੇ ਨਾਲ ਮਜ਼ਾਕ ਵੀ ਤੁਹਾਡੇ ਚੱਲਦਾ ਯਾਰੀ ਦੋਸਤੀ ਦੀ 40 ਸਾਲ ਐਮਐਲਏਾਂ ਤੋਂ ਪਹਿਲਾਂ ਦੇ ਹੀ ਅਸੀਂ ਇੱਕ ਦੂਜੇ ਦੇ ਨਾਲ ਭਾਈ ਸੀਗੇ ਔਰ ਹੁਣ ਵੀ ਸੀਗੇ ਔਰ ਹਬਾ ਸਾਡੇ ਭਾਈ ਦਾ ਹੀ ਬਿਚੋੜਾ ਹੋਇਆ ਵਾ ਪਰ ਕੀਤਾ ਕੀ ਜਾਵੇ ਇਹ ਚੀਜ਼ਾਂ ਅੱਗੇ ਯੋਰ ਨਹੀਂ ਪ੍ਰਮਾਤਮਾ ਨੂੰ ਜੋ ਭਾਣਾ ਵਾ ਉਹਦਾ ਉਹ ਮੰਨਿਆ ਹੀ ਆ ਉਹ ਮੰਨਣਾ ਹੀ ਪੈਣਾ ਵਾ ਦੁੱਗੀ ਵਿੱਚ ਕਿੰਨੇ ਦੇ ਪੰਜਾਬ ਦੇ 92 ਹੀ ਅਸੀਂ ਹੈਗੇ ਆ ਇਕੱਠੇ ਕੰਮ ਕਰਦੇ ਵਧੀਆ ਪੰਜਾਬ ਦੇ ਵੇਖੋ ਆਪਣੀ ਵਿਧਾਨ ਸਭਾ ਦਾ ਇੱਕ ਮੈਂ ਕਹਿ ਸਕਦਾ ਵੀ ਹੀਰਾ ਚਲੇ ਗਿਆ ਵਿਧਾਨ ਸਭਾ ਦੇ ਜਿਹੜਾ ਮੇਰੇ ਨਾਲ ਕਲੀਕ ਮੇਰਾ ਵੀਰ ਗਿਆ ਵਾ ਇਹ ਵਿਧਾਨ ਸਭਾ ਦਾ ਹੀਰਾ ਸੀ ਔਰ ਆਪਣੀ ਜਿਹੜੀ ਬੇਵਾਕ ਗੱਲ ਕਹਿਣੀ ਹਰ ਹਰ ਮੰਚ ਦੇ ਉੱਤੇ ਆਪਣੀ ਗੱਲ ਨੂੰ ਰੱਖ ਕੇ ਦਿਖਾਉਂਦਾ ਸੀ ਔਰ ਸੱਚੀ ਸੁੱਚੀ ਕਰਦਾ ਸੀ ਕਦੇ ਵਿਕਾਸ ਨੂੰ ਲੈ ਕੇ ਲਗਾਤਾਰ ਲੜਦੇ ਰਹਿੰਦੇ ਸੀ ਕਿ ਚਾਹੇ ਬੁੱਢੇ ਨਾਲੇ ਦੀ ਹੋਵੇ ਬਹੁਤ ਵਿਕਾਸ ਕੀਤਾ ਵੀ ਆ ਔਰ ਆਪ ਉਸ ਗੱਲ ਨੂੰ ਸੀਰੀਅਸ ਹੋ ਕੇ ਪੂਰਾ ਗੱਲ ਦੀ ਤੁਰ ਤੱਕ ਤੈਹ ਤੱਕ ਜਾ ਕੇ ਉਹ ਗੱਲ ਨੂੰ ਪੂਰਾ ਕਰਦਾ ਸੀਗਾ ਪਰ ਆ ਪਤਾ ਨਹੀਂ ਕਿਹੜਾ ਮਾੜਾ ਸਮਾਂ ਸਾਡੇ ਅੱਗੇ ਲੱਗ ਗਿਆ ਮੈਨੂੰ ਇੱਕ ਦਿਨ ਪਹਿਲਾਂ ਕੁਦਰਤੀ ਕੱਲ ਦਾ ਜਿਹੜਾ ਮਨਹੂਸ ਦਿਨ ਇਹ ਬਾਣਾ ਬਾਪੜਿਆ ਵਾ ਕਾਲੀ ਨਹੀਂ ਹੋਈ ਵੈਸੇ ਤਾਂ ਮੇਰੇ ਨਾਲ ਦੇਲੀ ਹਰ ਰੋਜ਼ ਪਰਸੋ ਅਸੀਂ 8-9 ਘੰਟੇ ਬੱਗਾ ਜੀ ਮੈਂ ਅਸੀਂ ਕੱਟੇ ਰਹੇ ਹਾਂ ਪਰ ਬਹੁਤ ਵੱਡਾ ਘਾਟਾ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਸਰਕਰ ਪਰਵਾਦ ਨਾ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖੋ ਕੀ ਕਹਿਣਾ ਕੀ ਕਹਿਣਾ ਪਰਿਵਾਰ ਦਾ ਪਰਿਵਾਰ ਨੂੰ ਤਾਂ ਜਿਹੜਾ ਕੁਝ ਪਰਿਵਾਰ ਨੂੰ ਸੂਪੇ ਨੂੰ ਕਮੀ ਹੋ ਗਈ ਉਹ ਤਾਂ ਕਿਸੇ ਨੂੰ ਹੋ ਹੀ ਨਹੀਂ ਸਕਦੀ ਐਨੀ ਕਮੀ ਪਰਿਵਾਰ ਨੂੰ ਹੋਈ ਆ ਬਹੁਤ ਵੱਡਾ ਘਾਟਾ